ਹੜ੍ਹ ਪ੍ਰਭਾਵਿਤ ਜ਼ਿਲ੍ਹਿਆਂ ਦੇ ਦੌਰੇ ਤੇ ਗਵਰਨਰ ਗੁਲਾਬ ਚੰਦ ਕਟਾਰੀਆ ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ ਦੇ ਲੋਕਾਂ ਨਾਲ ਕਰਨਗੇ ਮੁਲਾਕਾਤ। ਹੜ੍ਹਾਂ ਦੀ ਮਾਰ ਹੇਠ ਆਏ ਇਲਾਕਿਆਂ ਦਾ ਵੀ ਲੈਣਗੇ ਜਾਇਜ਼ਾ। ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਸੀਐਮ ਭਗਵੰਤ ਮਾਨ ਤੇ ਪੰਜਾਬ ਦੇ ਗਵਰਨਰ ਨਾਲ ਕੀਤੀ ਗੱਲ। ਹੜ੍ਹ ਦੇ ਹਾਲਾਤਾਂ ਦੇ ਮੱਦੇਨਜ਼ਰ ਕੀਤੀ ਗੱਲਬਾਤ। ਦਰਿਆਵਾਂ ਦੀ ਮਾਰ ਹੇਠ ਨੇ ਪੰਜਾਬ ਦੇ ਤੇਰਾਂ ਸੌ ਪਿੰਡ। ਰਾਜਾ ਵੜਿੰਗ ਤੇ ਸੁਖਜਿੰਦਰ ਰੰਧਾਵਾ ਨੇ ਪ੍ਰਧਾਨ ਮੰਤਰੀ ਮੋਦੀ ਨੂੰ ਲਿਖੀ ਚਿੱਠੀ, ਪੰਜਾਬ ਲਈ ਤੁਰੰਤ ਵਿਸ਼ੇਸ਼ ਪੈਕੇਜ ਦੀ ਕੀਤੀ ਮੰਗ। ਵੜਿੰਗ ਬੋਲੇ, ਇਹ ਪੰਜਾਬ ਦੇ ਨਾਲ ਖੜੇ ਹੋਣ ਦਾ ਸਮਾਂ। ਨਵਾਂ ਸ਼ਹਿਰ ਦੇ ਬਲਾਚੌਰ 'ਚ ਕਈ ਪਿੰਡਾਂ ਦਾ ਟੁੱਟਿਆ ਸੰਪਰਕ। ਸ਼ਿਵਾਲਿਕ ਦੀਆਂ ਪਹਾੜੀਆਂ ਤੋਂ ਆ ਰਿਹਾ ਬਰਸਾਤੀ ਪਾਣੀ, ਲੋਕਾਂ ਦੀਆਂ ਵਧੀਆਂ ਮੁਸ਼ਕਲਾਂ। ਹੜ੍ਹ ਪੀੜਤਾਂ ਦੀ ਮਦਦ ਲਈ ਅੱਗੇ ਆਏ ਕ੍ਰਿਕਟਰ ਯੁਵਰਾਜ ਸਿੰਘ, ਪ੍ਰਭਾਵਿਤ ਲੋਕਾਂ ਦੀ ਹਰ ਸੰਭਵ ਮਦਦ ਕਰਨ ਦਾ ਦਿੱਤਾ ਭਰੋਸਾ, ਕਿਹਾ ਮੇਰਾ ਘਰ ਤੇ ਮੇਰੀ ਰੂਹ ਹੈ ਪੰਜਾਬ। ਭਾਰੀ ਮੀਂਹ ਕਰਕੇ ਉਫਾਨ ਤੇ ਘੱਗਰ, ਡੇਰਾਬੱਸੀ 'ਚ ਅਚਾਨਕ ਵਧਿਆ ਪਾਣੀ ਤਾਂ ਖਨੌਰੀ 'ਚ ਵੀ ਖਤਰੇ ਦੇ ਨਿਸ਼ਾਨ ਦੇ ਨੇੜੇ ਪਹੁੰਚਿਆ ਵਾਟਰ ਲੈਵਲ। ਉਪ ਰਾਸ਼ਟਰਪਤੀ ਚੋਣਾਂ ਲਈ ਵੋਟ ਪਾਉਣਗੇ ਐਮਪੀ ਅੰਮ੍ਰਿਤਪਾਲ, ਡਾਕ ਬੈਲਟ ਪੇਪਰ ਰਾਹੀਂ ਆਪਣੀ ਵੋਟ ਦਾ ਕਰਨਗੇ ਇਸਤੇਮਾਲ। ਇਲੈਕਸ਼ਨ ਕਮਿਸ਼ਨ ਨੇ ਜਾਰੀ ਕੀਤੇ ਨਿਰਦੇਸ਼, ਨੌਂ ਸਤੰਬਰ ਨੂੰ ਹੋਏਗੀ VOTING।
इस न्यूज हेडलाइंस के प्रायोजक।
पतंजलि गाय का घी, मां का भरोसा, प्यार से परोसा।
ਸਤਿ ਸ਼੍ਰੀ ਅਕਾਲ, news eighteen punjab ਹਰਿਆਣਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਫਰਕ ਤਾਂ ਪੈਂਦਾ ਹੈ ਲੈ ਕੇ ਦਰਸ਼ਕਾਂ ਦੇ ਸਾਹਮਣੇ ਹਾਜ਼ਰ ਹਾਂ। ਪੰਜਾਬ ਦੇ ਵਿੱਚ ਸਥਿਤੀ ਬੇਹੱਦ ਭਿਆਨਕ ਬਣੀ ਹੋਈ ਹੈ। ਤੇਰਾਂ ਸੌ ਦੇ ਕਰੀਬ ਪਿੰਡ ਹੜ੍ਹਾਂ ਦੀ ਮਾਰ ਹੇਠ ਨੇ ਔਰ ਲੋਕ ਤਰਾਹੀ ਤਰਾਹੀ ਕਰ ਰਹੇ ਨੇ। ਸੋ ਇਹਨਾਂ ਖਬਰਾਂ ਤੇ ਅੱਜ ਫਰਕ ਤਾਂ ਪੈਂਦਾ ਹੈ ਚ ਨਜ਼ਰ ਪਾਵਾਂਗੇ। ਸ਼ੁਰੂਆਤ ਕਰਦੇ ਹਾਂ ਪਹਿਲਾਂ ਇੱਕ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਖਬਰ ਤੋਂ। ਉਪ ਰਾਸ਼ਟਰਪਤੀ ਚੋਣਾਂ ਦੇ ਲਈ ਐਮਪੀ ਅੰਮ੍ਰਿਤਪਾਲ ਸਿੰਘ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਨਗੇ ਔਰ ਡਾਕ ਬੈਲਟ ਪੇਪਰ ਦੇ ਰਾਹੀਂ ਉਹਨਾਂ ਵੱਲੋਂ ਆਪਣੀ ਵੋਟ ਭੁਗਤਾਈ ਜਾਏਗੀ। ਇਲੈਕਸ਼ਨ ਕਮਿਸ਼ਨ ਵੱਲੋਂ ਬਕਾਇਦਾ ਨਿਰਦੇਸ਼ ਜਾਰੀ ਕੀਤੇ ਗਏ ਨੇ। ਅੰਮ੍ਰਿਤਪਾਲ ਇਸ ਵੇਲੇ ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। ਨੌਂ ਸਤੰਬਰ ਨੂੰ ਉਪ ਰਾਸ਼ਟਰਪਤੀ ਦੇ ਲਈ VOTING ਹੋਣੀ ਹੈ। ਜਗਦੀਪ ਧਨਖੜ ਜਿਹੜੇ ਉਪ ਰਾਸ਼ਟਰਪਤੀ ਸੀ, ਉਹਨਾਂ ਨੇ ਅਸਤੀਫਾ ਦੇ ਦਿੱਤਾ ਸੀ। ਉਹਨਾਂ ਦੇ ਅਸਤੀਫੇ ਤੋਂ ਬਾਅਦ ਸੀਟ ਖਾਲੀ ਹੋਈ ਹੈ। ਇੰਡੀਆ ਅਲਾਈਅੰਸ ਨੇ ਔਰ ਜਿਹੜਾ ਐਨਡੀਏ ਵੱਲੋਂ ਆਪੋ ਆਪਣੇ ਉਮੀਦਵਾਰ ਉਤਾਰੇ ਗਏ ਨੇ, ਉਹਨਾਂ ਦੋਨਾਂ ਦੇ ਵਿੱਚ ਮੁਕਾਬਲਾ ਹੋਣਾ ਹੈ। ਸੋ ਐਮਪੀ ਅੰਮ੍ਰਿਤਪਾਲ ਜਿਹੜੇ ਅਸਮ ਦੀ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ, ਉਹ ਬੈਲਟ ਪੇਪਰ ਦੇ ਜ਼ਰੀਏ, ਵੋਟ ਡਾਕ ਬੈਲਟ ਪੇਪਰ ਦੇ ਜ਼ਰੀਏ ਆਪਣੀ ਵੋਟ ਭੁਗਤਾਉਣਗੇ। ਇਲੈਕਸ਼ਨ ਕਮਿਸ਼ਨ ਵੱਲੋਂ ਇਸ ਦੇ ਲਈ ਨਿਰਦੇਸ਼ ਜਾਰੀ ਕਰ ਦਿੱਤੇ ਗਏ।
ਤੇ ਪੰਜਾਬ ਦੇ ਰਾਜਪਾਲ, ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਹੜ੍ਹ ਪ੍ਰਭਾਵਿਤ ਜ਼ਿਲ੍ਹਿਆਂ ਦੇ ਦੌਰੇ ਤੇ ਕੱਲ੍ਹ ਤੋਂ ਜਾਣਗੇ। ਫਿਰੋਜ਼ਪੁਰ ਦਾ ਦੌਰਾ ਕਰਨਗੇ, ਪਾਣੀ ਦੀ ਮਾਰ ਹੇਠ ਆਏ ਇਲਾਕਿਆਂ ਦਾ ਜਾਇਜ਼ਾ ਲੈਣਗੇ। ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ ਵੀ ਇਸ ਤੋਂ ਬਾਅਦ ਗਵਰਨਰ ਜਾਣਗੇ। ਚਾਰ ਸਤੰਬਰ ਤੱਕ ਉਹ ਹੜ੍ਹ ਪ੍ਰਭਾਵਿਤ ਜ਼ਿਲ੍ਹਿਆਂ ਦੇ ਦੌਰੇ ਤੇ ਰਹਿਣਗੇ। ਅੱਜ ਸਵੇਰੇ ਹੀ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਪੰਜਾਬ ਦੇ ਗਵਰਨਰ ਨਾਲ ਟੈਲੀਫੋਨ ਤੇ ਗੱਲਬਾਤ ਕੀਤੀ ਹੈ, ਪੰਜਾਬ ਦੇ ਮੁੱਖ ਮੰਤਰੀ ਨਾਲ ਵੀ ਗੱਲਬਾਤ ਕੀਤੀ ਹੈ ਔਰ ਉਸ ਤੋਂ ਬਾਅਦ
ਲੰਗਰ ਪਾਣੀ ਮਿਲੀ ਜਾਂਦਾ, ਖਾਧੀ ਜਾਂਦੇ, ਮਾਲ ਡੰਗਰ ਨੂੰ ਤੂੜੀ ਮਿਲਦੀ ਪਈ ਹੈ, ਹੋਰ ਬਾਕੀ ਸਹੂਲਤ ਜਿਹੜੀ
ਤੇ ਪਠਾਨਕੋਟ। ਤੇ ਤਸਵੀਰਾਂ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਦਿਖਾ ਰਹੇ ਹਾਂ ਅਸੀਂ, ਜਿਹੜੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਪਹੁੰਚੇ ਨੇ, ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਨੇ, ਉਹਨਾਂ ਨੂੰ ਮਦਦ ਦਾ ਭਰੋਸਾ ਦੇ ਰਹੇ ਨੇ। ਇਹ ਲਾਈਵ ਤਸਵੀਰਾਂ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੀਆਂ। ਹੁਸ਼ਿਆਰਪੁਰ ਤੋਂ ਜਿਹੜੇ ਐਮਪੀ ਨੇ ਉਹ ਵੀ ਨਜ਼ਰ ਆ ਰਹੇ ਨੇ ਤਸਵੀਰਾਂ ਦੇ ਵਿੱਚ। ਹੋਰ ਵੀ ਕਈ ਆਮ ਆਦਮੀ ਪਾਰਟੀ ਦੇ ਆਗੂ, ਸਾਬਕਾ ਮੰਤਰੀ ਨਜ਼ਰ ਆ ਰਹੇ ਨੇ, ਮੌਜੂਦਾ ਵਿਧਾਇਕ ਨਜ਼ਰ ਆ ਰਹੇ ਨੇ। ਸੀਐਮ ਭਗਵੰਤ ਮਾਨ ਪਹੁੰਚੇ ਨੇ, ਪਬਲਿਕ ਦੇ ਨਾਲ ਗੱਲਬਾਤ ਕਰ ਰਹੇ ਨੇ, ਸੁਣਦੇ ਹਾਂ ਕੀ ਕੀ ਗੱਲਬਾਤ ਹੋ ਰਹੀ ਹੈ।
ਹੋਰ ਸਰ ਲੱਗਦਾ ਕਿ ਮਿਆਣੀ ਪਿੰਡ ਆ ਜਿੱਥੇ ਅਸੀਂ ਇਹ ਉੱਚਾ ਜਿਹੜਾ ਇਹਨਾਂ ਦਾ ਪਿੰਡ ਆ, ਉਹ ਹੈਗਾ ਨੀਵੀਂ ਜਗ੍ਹਾ ਤੇ।
ਮਿਆਣੀ।
ਅਸੀਂ ਇਹਨਾਂ ਨਾਲ ਗੱਲ ਕਰਕੇ ਪੰਚਾਇਤ ਦੀ ਜਗ੍ਹਾ ਤੋਂ ਇਹਨਾਂ ਨੂੰ ਉੱਥੋਂ ਲੈ ਆਈ। ਉਹ ਗੱਲ ਚੱਲ ਰਹੀ ਆ ਤੁਹਾਡੇ, ਤੁਸੀਂ ਕਿਹਾ ਸੀ ਆਪਾਂ ਚਲਾਈ ਕਰਾਂਗੇ।
ਹੁਣ ਕਿੰਨੇ ਪਰਿਵਾਰ ਇੱਥੇ? ਇਕਵੰਜਾ ਪਰਿਵਾਰ ਨੇ।
ਇਕਵੰਜਾ ਸਾਰਾ ਪਿੰਡ ਹੀ ਹੈ ਮੇਰੇ ਖਿਆਲ ਡੇਢ ਤੀਹ ਕੁ ਬੰਦੇ ਉੱਧਰ ਬੈਠੇ ਪਰਿਵਾਰ ਜੀ, ਇਕਵੰਜਾ ਪਰਿਵਾਰ ਇੱਥੇ ਰਜਿਸਟਰ ਆ।
ਮੰਡੀ ਬੈਠੇ।
ਇੱਕ ਰੂਮ ਦੇ ਵਿੱਚ ਚਾਰ ਤੋਂ ਪੰਜ ਪਰਿਵਾਰ ਆ, ਗੱਦੇ ਵਗੈਰਾ ਦਿੱਤੇ, ਸਾਰਾ ਕੁਝ। ਹਾਂਜੀ, ਦਸ ਹਜ਼ਾਰ ਦਿੱਤੇ ਇਹ ਆਪਣੀ ਸੁਲ੍ਹਾ ਸਫਾਈ ਨਾਲ, ਤੇ ਇੱਕ ਕਮਰੇ ਦਾ ਇੱਕ ਲੀਡਰ ਹੈ ਜੀ ਇਹਨਾਂ ਦਾ। ਜੋ ਇਹਨਾਂ ਦੀ ਕਮਰੇ ਦੇ ਦਸਾਂ ਬੰਦਿਆਂ ਦੀ ਕੋਈ ਡਿਮਾਂਡ ਆ, ਕੋਈ ਕੁਛ ਆ, ਉਹ ਨੋਟ ਕਰਵਾ। ਹਾਂਜੀ, ਨੋਟ।
ਕੋਈ ਗੱਲ ਨਹੀਂ ਬੇਬੇ, ਅਸੀਂ ਤਾਂ ਨਾ ਨਾ ਕੋਈ ਆਪਾਂ ਹੁਣ ਗਾਹਾਂ ਨੂੰ ਕਰਨਾ ਪ੍ਰਬੰਧ ਵੀ ਤੋਂ ਬਚਾਅ ਹੋਵੇ।
ਤਾਂ ਹੁਸ਼ਿਆਰਪੁਰ ਇਲਾਕੇ ਦੀਆਂ ਤਸਵੀਰਾਂ ਨੇ, ਮੁੱਖ ਮੰਤਰੀ ਭਗਵੰਤ ਮਾਨ ਲੋਕਾਂ ਨੂੰ ਮਿਲਦੇ ਨਜ਼ਰ ਆ ਰਹੇ ਨੇ। ਅੱਜ ਹੁਸ਼ਿਆਰਪੁਰ ਦੇ ਦੌਰੇ ਤੇ ਗਏ ਨੇ ਔਰ ਉੱਥੇ ਭਰੋਸਾ ਦੇ ਰਹੇ ਨੇ ਜਿਹੜੇ ਲੋਕ ਪ੍ਰਭਾਵਿਤ ਨੇ ਹੜ੍ਹਾਂ ਦੇ ਵਿੱਚ, ਜਿਹੜੇ ਜਿਹੜੇ ਜਿੱਥੇ ਸੈਂਟਰ ਬਣਾਏ ਗਏ ਨੇ, ਜਿੱਥੇ ਲੋਕਾਂ ਨੂੰ ਰੱਖਿਆ ਗਿਆ, ਉਸ ਸੈਂਟਰ ਦੇ ਵਿੱਚ ਪਹੁੰਚੇ ਨੇ ਔਰ ਉਹਨਾਂ ਨੂੰ ਹਰ ਤਰ੍ਹਾਂ ਦੀ ਸੰਭਵ ਮਦਦ ਦਾ ਭਰੋਸਾ ਦਿੱਤਾ ਜਾ ਰਿਹਾ ਹੈ ਮੁੱਖ ਮੰਤਰੀ ਵੱਲੋਂ ਕਿ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜੋ ਵੀ ਨੁਕਸਾਨ ਹੋਇਆ, ਜੋ ਵੀ ਤਬਾਹੀ ਹੋਈ ਹੈ, ਉਸ ਦਾ ਉਸ ਦਾ ਸਰਕਾਰ ਉਹਨਾਂ ਦਾ ਪੂਰਾ ਧਿਆਨ ਰੱਖੇਗੀ ਔਰ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਏਗਾ। ਇਹਨਾਂ ਚੀਜ਼ਾਂ ਦਾ ਖਾਸ ਖਿਆਲ ਰੱਖਿਆ ਜਾਏਗਾ ਔਰ ਇਸ ਵੇਲੇ ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈ ਉਹ ਉਹਨਾਂ ਤੱਕ ਪਹੁੰਚਾਈਆਂ ਜਾਣ, ਉਹਨਾਂ ਤੱਕ ਜਿਹੜੀਆਂ ਹੈ ਅਮਲੀ ਰੂਪ ਦੇ ਵਿੱਚ ਉੱਥੇ ਪਹੁੰਚ ਸਕਣ। ਜਿਹੜੀਆਂ ਚੀਜ਼ਾਂ ਦੀ ਲੋਕਾਂ ਨੂੰ ਜ਼ਰੂਰਤ ਹੈ, ਇਸ ਬਾਰੇ ਗੱਲਬਾਤ ਕਰ ਰਹੇ ਨੇ।
ਇਹ ਸਾਨੂੰ ਜੀ ਸਾਨੂੰ ਬਹੁਤ ਪ੍ਰੋਬਲਮ, ਇੱਕ ਸਾਨੂੰ ਸੜਕ ਦੀ ਪ੍ਰੋਬਲਮ, ਸਾਡੇ ਬੱਚੇ ਲੁਧਿਆਣੇ ਆ। ਹਾਂਜੀ ਸਰ, ਇਹ ਸਾਡੀ ਤੁਹਾਡੇ ਹੱਥ ਜੋੜ ਕੇ ਖੜੇ ਹਾਂ। ਅਸੀਂ ਪੰਜਾਹ ਸਾਲ ਤੋਂ ਅਸੀਂ ਵੇਟ ਕਰ ਰਹੇ ਹਾਂ, ਪੰਜਾਹ ਸਾਲ ਤੋਂ ਸਾਡੀ ਤਿੰਨ ਤਿੰਨ ਹਾਂਜੀ।
ਇੱਧਰ ਹੀ
ਨਹੀਂ ਨਹੀਂ, ਸਿ- ਸਿ- ਸਿੱਧਾ ਚੱਲੋ ਸਾਹਿਬ, ਆਪੇ ਰੱਖ, ਤੁਸੀਂ ਸਿੱਧਾ ਚੱਲੋ।
ਹਾਂ, ਸਿੱਧਾ ਹੀ ਜਾਣਾ, ਸਿੱਧਾ ਸਿੱਧਾ ਹੀ ਜਾਣਾ। ਮਿਲ ਲਓ, ਮਿਲ ਲਓ, ਆ ਜਾਓ, ਆ ਜਾਓ। ਆ ਜਾ, ਤੂੰ ਕਹਿੰਦੀ ਫੋਟੋ ਕਰਾਉਣੀ, ਇੱਧਰ ਆ ਜਾ, ਆ ਜਾ, ਆ ਜਾ, ਆ ਜਾ।
ਤੁਸੀਂ ਬਰਾਬਰ ਹੋ ਜਾਓ ਅੱਗੇ।
ਇਸ ਕਮਰੇ ਦਾ ਇਹ ਇਹਨਾਂ ਦੇ ਬਾਰੇ
ਆਰਾਮ ਆਰਾਮ।
ਇਹ ਟੀਮ ਹੈ ਜੀ ਮਿਆਣੀ ਦੀ ਸਾਡੀ, ਬੜਾ ਸਾਥ ਦੇ ਰਹੀ ਸਾਡਾ ਸਾਰੇ। ਹਾਂਜੀ, ਸਰਪੰਚ ਸਾਹਿਬ ਕਿੱਥੇ ਨੇ?
ਅਸੀਂ ਸਾਹਿਬ ਜੀ ਸਾਰੇ ਜ਼ਿਲ੍ਹਿਆਂ ਦੇ ਵਿੱਚ ਆਪਣੇ ਜਿੰਨੇ ਵੀ ਆ, ਜਿੰਨੇ ਵੀ ਹੜ੍ਹ ਪੀੜਤ ਜਿਹੜੇ ਨੇ, ਸਾਰੇ ਮੈਡਮ ਨੂੰ ਵੀ ਅਸੀਂ ਸਾਰੇ ਮਤਲਬ ਕਿ ਆਪਣੀਆਂ ਵਾਸਤੇ ਜੋ ਵੀ ਰਾਸ਼ਨ ਦੀ ਲੋੜ ਹੈ, ਚਾਰੇ ਦੀ ਲੋੜ, ਸਾਰਾ ਅਸੀਂ ਪਹੁੰਚਾਵਾਂਗੇ ਆਪ ਬੱਚੇ।
ਆਓ ਸਰਪੰਚ ਸਾਹਿਬ, ਇਹ ਸਰਪੰਚ ਸਾਹਿਬ ਨੇ। ਹਾਂਜੀ, ਆਪਣੇ ਨੇ ਜੱਗ ਐਤਕੀ ਬੜੇ ਜੀ। ਅੱਗੇ ਨੂੰ
ਮਿਆਣੀ ਪਿੰਡ ਦੀ।
ਇਹ ਟੀਮ ਹੈ ਜੀ, ਹੈਲਥ ਫੁੱਡ ਹੈ ਸਾਡੀ ਸਾਰੀ।
ਬਾਬਾ ਰੋਕ ਦਿਓ, ਬਾਕੀ ਬੱਬੂ ਇੱਥੇ ਜੀਵਨ ਰੋਕ ਦੇ, ਰੋਕ ਦੇ।
ਤਾਂ ਇਹ ਪਿੰਡ ਮਿਆਣੀ ਦੀਆਂ ਤਸਵੀਰਾਂ ਨੇ। ਪਿੰਡ ਮਿਆਣੀ ਦੇ ਵਿੱਚ ਜਿਹੜਾ ਸੈਂਟਰ ਬਣਾਇਆ ਗਿਆ ਹੈ, ਜਿਹੜੇ ਲੋਕ ਆਪਦੇ ਘਰਾਂ ਤੋਂ ਬੇਘਰ ਹੋਏ ਨੇ, ਜਿਨ੍ਹਾਂ ਨੂੰ ਸੁਰੱਖਿਅਤ ਥਾਵਾਂ ਤੇ ਰੱਖਿਆ ਗਿਆ, ਉਸ ਮਿਆਣੀ ਪਿੰਡ 'ਚ ਸੀਐਮ ਪਹੁੰਚੇ ਨੇ। ਬੱਚਿਆਂ ਦੇ ਨਾਲ ਗੱਲਬਾਤ ਕਰ ਰਹੇ ਨੇ, ਕੁਝ ਮਹਿਲਾਵਾਂ ਦੇ ਨਾਲ ਗੱਲਬਾਤ ਕਰ ਰਹੇ ਨੇ।
ਸੜਕ ਦਾ ਆ ਗਿਆ।
ਕੀਤੀ ਗੱਲ ਜੀ, ਚਲੋ
ਇੱਥੇ ਸਕੂਲ ਚ ਆਉਂਦੇ ਨੇ।
ਹਾਂਜੀ
ਕੋਈ ਬਿਮਾਰ
ਬੱਚੇ
ਇੱਕ ਡਾਕਟਰ ਦਾ ਹੈਗਾ ਡੀਸੀ ਸਾਹਿਬ?
ਹਾਂਜੀ, ਕੈਂਪ ਲੱਗਿਆ,
ਸਰ ਹੈਗਾ ਕੈਂਪ ਲੱਗਾ ਸਰ, ਕੈਂਪ ਲੱਗਾ,
ਹਾਂਜੀ।
ਕੋਈ ਨਹੀਂ, ਸੜਕ ਦਾ ਵੀ ਹੋ ਜਾਊਗਾ, ਸਕੂਲ ਦਾ ਵੀ ਕਰਾਂਗੇ।
ਉਹ ਵੀ ਕਰਾਂਗੇ ਜੀ, ਉਹ ਵੀ। ਦੇਤਾ ਲਿਖ ਕੇ ਸਰਪੰਚ ਸਾਹਿਬ। ਆ ਜਾਓ, ਅੰਦਰ ਹੋ ਜਾਓ, ਅੰਦਰ ਹੀ ਅੰਦਰ ਅੰਦਰ ਹੀ ਅੰਦਰ। ਹਾਂਜੀ ਮਾਤਾ ਜੀ, ਆ ਮਿਲੋ, ਆ ਗਿਆ ਜੀ। ਨਾ ਨਾ, ਇਹ ਸਭ ਤੋਂ ਲਾਸਟ ਤੇ ਆਏ ਜੀ, ਕਹਿੰਦੇ ਮੈਂ
ਆਓ ਮੈਂ ਆਓ।
ਨਹੀਂ ਬਸ, ਹਾਂ ਬਸ।
ਸਰ।
ਤੇ ਪੰਜਾਬ ਦੇ ਵਿੱਚ ਹੜ੍ਹਾਂ ਨਾਲ ਮਚੀ ਇਸ ਭਾਰੀ ਤਬਾਹੀ ਦੇ ਸਰਕਾਰੀ ਅੰਕੜੇ ਵੀ ਸਾਹਮਣੇ ਆਏ ਨੇ। ਕਿੰਨੀਆਂ ਮੌਤਾਂ ਹੋਈਆਂ ਨੇ, ਕਿੰਨਾ ਨੁਕਸਾਨ ਹੋਇਆ, ਉਸ ਦੀ ਇੱਕ ਰਿਪੋਰਟ ਦਿਖਾਓ। ਤੇ ਸਰਕਾਰੀ ਰਿਪੋਰਟ ਮੁਤਾਬਕ ਸੂਬੇ 'ਚ ਹੜ੍ਹਾਂ ਨੇ ਸਿਰਫ ਮਾਲੀਆ ਹੀ ਨਹੀਂ ਬਲਕਿ ਵੱਡੇ ਪੱਧਰ ਤੇ ਜਾਨੀ ਨੁਕਸਾਨ ਵੀ ਪਹੁੰਚਾਇਆ। ਪਾਣੀ ਕਰਕੇ ਉਨੱਤੀ ਲੋਕਾਂ ਦੀ ਮੌਤ ਹੋ ਗਈ ਹੈ, ਤਿੰਨ ਵਿਅਕਤੀ ਲਾਪਤਾ ਨੇ ਤੇ ਪੰਦਰਾਂ ਹਜ਼ਾਰ ਛੇ ਸੌ ਅਠਾਸੀ ਲੋਕ ਰੈਸਕਿਊ ਕੀਤੇ ਜਾ ਚੁੱਕੇ ਨੇ। ਸੂਬੇ ਦੇ ਬਾਰਾਂ ਜ਼ਿਲ੍ਹਿਆਂ ਦੇ ਇੱਕ ਹਜ਼ਾਰ ਚੁਤਾਲੀ ਪਿੰਡ ਸਤਲੁਜ, ਬਿਆਸ ਤੇ ਰਾਵੀ ਦੀ ਮਾਰ ਹੇਠ ਨੇ, ਜੋ ਹੁਣ ਤੱਕ ਦੋ ਲੱਖ ਛਪੰਜਾ ਹਜ਼ਾਰ ਇੱਕ ਸੌ ਸੱਤ ਲੋਕਾਂ ਦੀ ਜ਼ਿੰਦਗੀ ਨੂੰ ਪ੍ਰਭਾਵਿਤ ਕਰ ਚੁੱਕਿਆ ਹੈ। ਪਾਣੀ ਨਾਲ ਸਭ ਤੋਂ ਜ਼ਿਆਦਾ ਪਠਾਨਕੋਟ 'ਚ ਛੇ ਮੌਤਾਂ, ਅੰਮ੍ਰਿਤਸਰ 'ਚ ਤਿੰਨ, ਬਰਨਾਲਾ, ਹੁਸ਼ਿਆਰਪੁਰ, ਲੁਧਿਆਣਾ, ਮਾਨਸਾ ਤੇ ਰੂਪਨਗਰ 'ਚ ਵੀ ਤਿੰਨ ਤਿੰਨ ਮੌਤਾਂ ਹੋਈਆਂ ਨੇ। ਇਸ ਤੋਂ ਇਲਾਵਾ ਬਠਿੰਡਾ, ਗੁਰਦਾਸਪੁਰ, ਸੰਗਰੂਰ, ਪਟਿਆਲਾ ਤੇ ਮੋਹਾਲੀ 'ਚ ਇੱਕ ਇੱਕ ਵਿਅਕਤੀ ਦੀ ਜਾਨ ਗਈ ਹੈ। ਹੜ੍ਹ ਪੀੜਤਾਂ ਦੀ ਮਦਦ ਲਈ ਇੱਕ ਸੌ ਉਨੱਤੀ ਰਾਹਤ ਕੈਂਪ ਚੱਲ ਰਹੇ ਨੇ, ਜਿਨ੍ਹਾਂ 'ਚ ਸੱਤ ਹਜ਼ਾਰ ਇੱਕ ਸੌ ਚੁਤਾਲੀ ਲੋਕਾਂ ਨੂੰ ਰੱਖਿਆ ਗਿਆ ਹੈ। ਐਨਡੀਆਰਐਫ, ਫੌਜ, ਏਅਰ ਫੋਰਸ ਤੇ ਜ਼ਿਲ੍ਹਾ ਪ੍ਰਸ਼ਾਸਨ ਦੀਆਂ ਟੀਮਾਂ ਦਾ ਲਗਾਤਾਰ ਰੈਸਕਿਊ ਆਪਰੇਸ਼ਨ ਜਾਰੀ ਹੈ। ਤੇ ਉਧਰ ਸਿਆਸਤ ਵੀ ਹੜ੍ਹਾਂ ਦੇ ਉੱਪਰ ਲਗਾਤਾਰ ਗਰਮਾਈ ਹੋਈ ਹੈ। ਸਿਆਸੀ ਆਗੂਆਂ ਵੱਲੋਂ ਵੀ ਖੂਬ ਨਿਸ਼ਾਨੇ ਸਾਧੇ ਜਾ ਰਹੇ। ਤੇ ਹੜ੍ਹਾਂ ਤੇ ਹੋ ਰਹੀ ਸਿਆਸਤ ਨੇ ਉਸ ਵੇਲੇ ਹੋਰ ਜ਼ੋਰ ਫੜ ਲਿਆ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਫੋਨ ਆਇਆ, ਜਿਨ੍ਹਾਂ ਨੇ ਹੜ੍ਹਾਂ ਨੂੰ ਲੈ ਕੇ ਬਣੇ ਹਾਲਾਤਾਂ ਦੀ ਜਾਣਕਾਰੀ ਲਈ। ਸ਼ਾਹ ਦੀ ਇਸ ਫੋਨ ਕਾਲ ਤੇ ਕੈਬਨਿਟ ਮੰਤਰੀ ਹਰਪਾਲ ਚੀਮਾ ਨੇ ਸਵਾਲ ਚੱਕੇ ਤੇ ਕਿਹਾ ਕਿ ਗ੍ਰਹਿ ਮੰਤਰੀ ਨੇ ਬਕਾਏ ਦੇ ਸੱਠ ਹਜ਼ਾਰ ਕਰੋੜ ਜਾਰੀ ਕਰਨ ਦਾ ਕੋਈ ਭਰੋਸਾ ਨਹੀਂ ਦਿੱਤਾ।
ਇਹ ਸਾਰੇ ਪੈਸੇ ਸਾਡੇ ਕਾਨੂੰਨੀ ਬਣਦੇ ਨੇ, ਲੀਗਲ ਬਣਦੇ ਨੇਗੇ। ਸੱਠ ਹਜ਼ਾਰ ਕਰੋੜ ਡਿਟੇਲ ਦੇ ਅੰਦਰ ਮੁੱਖ ਮੰਤਰੀ ਸਾਹਿਬ ਨੇ ਲੈਟਰ ਲਿਖਿਆ, ਪਰ ਲੇਕਿਨ ਅੱਜ ਹੋਮ ਮਿਨਿਸਟਰ ਸਾਹਿਬ ਨੇ, ਅਮਿਤ ਸ਼ਾਹ ਨੇ ਫਿਰ ਇੱਕ ਵਾਰ ਨਿਰਾਸ਼ ਕੀਤਾ। ਇੱਥੋਂ ਪਤਾ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ, ਉਹ ਪੰਜਾਬ ਨੂੰ, ਪੰਜਾਬੀਆਂ ਨੂੰ, ਪੰਜਾਬੀਅਤ ਨੂੰ ਜਿਹੜੀ ਆ ਉਹ ਨਫ਼ਰਤ ਕਰਦੀ ਆ, ਪੰਜਾਬ ਦੇ ਨਾਲ ਨਹੀਂ ਖੜਨਾ ਚਾਹੁੰਦੀ।
ਹਾਲਾਂਕਿ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਹੜ੍ਹਾਂ ਨੂੰ ਲੈ ਕੇ ਗਵਰਨਰ ਗੁਲਾਬ ਚੰਦ ਕਟਾਰੀਆ ਨਾਲ ਵੀ ਗੱਲ ਕੀਤੀ, ਪਰ ਪੰਜਾਬ ਸਰਕਾਰ ਕੇਂਦਰ ਤੋਂ ਬਕਾਇਆ ਰਾਸ਼ੀ ਤੁਰੰਤ ਜਾਰੀ ਕਰਨ ਦੀ ਮੰਗ ਕਰ ਰਹੀ ਹੈ ਤਾਂ ਜੋ ਹੜ੍ਹ ਪੀੜਤਾਂ ਦੀ ਮਦਦ ਹੋ ਸਕੇ। ਕਾਬਲੇ ਗੌਰ ਹੈ ਕਿ ਇਸ ਮੁੱਦੇ ਤੇ ਸੀਐਮ ਮਾਨ, ਰਾਜਾ ਵੜਿੰਗ, ਪ੍ਰਤਾਪ ਬਾਜਵਾ, ਸੁਨੀਲ ਜਾਖੜ ਤੇ ਕੈਪਟਨ ਅਮਰਿੰਦਰ ਸਿੰਘ ਵੀ ਪ੍ਰਧਾਨ ਮੰਤਰੀ ਨੂੰ ਚਿੱਠੀਆਂ ਲਿਖ ਚੁੱਕੇ ਨੇ। ਤੇ ਉਧਰ ਟਰਾਈ ਸਿਟੀ ਵੀ ਮੀਂਹ ਦੀ ਚਪੇਟ ਦੇ ਵਿੱਚ ਆਇਆ ਹੈ। ਚੰਡੀਗੜ੍ਹ, ਮੋਹਾਲੀ, ਪੰਚਕੂਲਾ ਟਰਾਈ ਸਿਟੀ 'ਚ ਲਗਾਤਾਰ ਮੀਂਹ ਦਾ ਦੌਰ ਜਾਰੀ ਹੈ ਔਰ ਜਿਸ ਕਰਕੇ ਘੱਗਰ ਉਫਾਨ ਤੇ ਹੋ ਗਈ। ਤੇ ਜ਼ੀਰਕਪੁਰ ਦੇ ਮੁਬਾਰਕਪੁਰ ਤੋਂ ਘੱਗਰ ਦੀਆਂ ਡਰਾਉਣੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਪੁਲ ਦੇ ਉੱਤੋਂ ਪਾਣੀ ਇੰਨੀ ਤੇਜ਼ੀ ਨਾਲ ਵਗ ਰਿਹਾ ਕਿ ਇਸ ਨੂੰ ਆਵਾਜਾਈ ਲਈ ਬੰਦ ਕਰ ਦਿੱਤਾ ਗਿਆ। ਨਾਲ ਹੀ ਕਈ ਨੇੜਲੀਆਂ ਕਲੋਨੀਆਂ ਨੂੰ ਖਾਲੀ ਤੱਕ ਕਰਵਾ ਲਿਆ ਗਿਆ।
ਲਗਾਤਾਰ ਦੇਰ ਰਾਤ ਤੋਂ ਮੀਂਹ ਪੈ ਰਿਹਾ, ਜਿਸ ਕਰਕੇ ਸੁਖਨਾ ਦੇ ਫਲੱਡ ਗੇਟਸ ਵੀ ਖੋਲੇ ਗਏ ਨੇ, ਕਿਉਂਕਿ ਪਹਾੜਾਂ ਤੋਂ ਲਗਾਤਾਰ ਤੇਜ਼ ਮੀਂਹ ਪੈਣ ਕਰਕੇ ਸਿੱਧਾ ਜਿਹੜਾ ਇਸ ਮੈਦਾਨੀ ਏਰੀਆ ਦੇ ਵਿੱਚ ਪਾਣੀ ਦਾ ਜਿਹੜਾ ਕਹਿਰ ਹੈ, ਉਹ ਦੇਖਣ ਨੂੰ ਮਿਲ ਰਿਹਾ ਹੈ। ਇਸ ਵੇਲੇ ਡੇਰਾਬੱਸੀ ਦੇ ਮੁਬਾਰਕਪੁਰ ਕੌਜ਼ਵੇ ਅਸੀਂ ਮੌਜੂਦ ਹਾਂ, ਜਿਹੜਾ ਕੌਜ਼ਵੇ ਤੇ ਉੱਪਰ ਪਾਣੀ ਜਿਹੜਾ ਹੈਗਾ ਉਹਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ।
ਦਰਅਸਲ ਚੰਡੀਗੜ੍ਹ 'ਚ ਸੁਖਨਾ ਗੇਟ ਦੇ ਫਲੱਡ ਗੇਟ ਖੋਲ੍ਹਣ ਕਰਕੇ ਘੱਗਰ 'ਚ ਪਾਣੀ ਦਾ ਪੱਧਰ ਵਧਿਆ ਤੇ ਹੁਣ ਪਟਿਆਲਾ, ਸੰਗਰੂਰ ਤੇ ਮਾਨਸਾ 'ਚ ਵੀ ਹੜ੍ਹ ਦਾ ਖਤਰਾ ਮੰਡਰਾ ਰਿਹਾ ਹੈ। ਦੱਸ ਦਈਏ ਕਿ ਸਾਲ ਦੋ ਹਜ਼ਾਰ ਤੇਈ 'ਚ ਇਹਨਾਂ ਇਲਾਕਿਆਂ 'ਚ ਘੱਗਰ ਨੇ ਵੱਡਾ ਨੁਕਸਾਨ ਕੀਤਾ ਸੀ। ਹੁਣ ਘੱਗਰ ਦੇ ਖਤਰੇ ਦੇ ਨਿਸ਼ਾਨ ਤੇ ਪਹੁੰਚਣ ਤੇ ਨੇੜੇ ਦੇ ਇਲਾਕਾ ਵਾਸੀਆਂ 'ਚ ਫਿਰ ਦਹਿਸ਼ਤ ਦਾ ਮਾਹੌਲ ਹੈ। ਤੇ ਪਹਾੜਾਂ 'ਚ ਹੋ ਰਹੀ ਮੂਸਲਾਧਾਰ ਬਾਰਿਸ਼ ਕਰਕੇ ਯਮੁਨਾ ਨਦੀ ਵੀ ਉਫਾਨ ਤੇ ਹੈ। ਹਥਨੀਕੁੰਡ ਬੈਰਾਜ ਤੇ ਨਦੀ ਦਾ ਪਾਣੀ ਦਾ ਪੱਧਰ ਤਿੰਨ ਲੱਖ ਉਨੱਤੀ ਹਜ਼ਾਰ ਕਿਊਸਿਕ ਦਰਜ ਕੀਤਾ ਗਿਆ। ਪਾਣੀ ਦਾ ਪੱਧਰ ਤਿੰਨ ਲੱਖ ਕਿਊਸਿਕ ਦੇ ਕਰੀਬ ਹੋਣ ਦੀ ਵਜ੍ਹਾ ਨਾਲ ਪੰਜ ਜ਼ਿਲ੍ਹਿਆਂ 'ਚ ਹੜ੍ਹ ਦਾ ਖਤਰਾ ਵੱਧ ਗਿਆ, ਜਿਨ੍ਹਾਂ 'ਚ ਯਮੁਨਾ ਨਗਰ, ਕਰਨਾਲ, ਪਾਣੀਪਤ, ਸੋਨੀਪਤ ਤੇ ਫਰੀਦਾਬਾਦ ਸ਼ਾਮਿਲ ਨੇ। ਮੰਗਲਵਾਰ ਤੱਕ ਇਹ ਪਾਣੀ ਫਰੀਦਾਬਾਦ ਪਹੁੰਚਣ ਦੀ ਉਮੀਦ ਹੈ। ਅਜਿਹੇ 'ਚ ਫਰੀਦਾਬਾਦ ਦੇ ਡੀਸੀ ਨੇ ਹੇਠਲੇ ਇਲਾਕਿਆਂ 'ਚ ਰਹਿ ਰਹੇ ਲੋਕਾਂ ਨੂੰ ਘਰ ਖਾਲੀ ਕਰਨ ਨੂੰ ਕਿਹਾ।
बारिश जो जो पहाड़ों में थोड़ी ज़्यादा हो रही है, तो यमुना में भी जो जल स्तर है वो थोड़ा बढ़ा है अब की बार। तो करीब तीन लाख तीस हज़ार क्यूसेक पानी जो ताजे वाला, यानी कि जो हमारे हथनीकुंड बराज है वहाँ से छोड़ा गया है, तो वो दो दिन लगते हैं लगभग फरीदाबाद तक पहुँचने के लिए।
ਨਾਰਮਲ ਸਥਿਤੀ 'ਚ ਹਥਨੀਕੁੰਡ ਬੈਰਾਜ ਤੋਂ ਬਹੱਤਰ ਘੰਟਿਆਂ 'ਚ ਯਮੁਨਾ ਦਾ ਪਾਣੀ ਦਿੱਲੀ ਪਹੁੰਚਦਾ ਹੈ। ਇਸ ਵਾਰ ਪੰਜ ਘੰਟਿਆਂ ਤੋਂ ਲਗਾਤਾਰ ਪਾਣੀ ਦਾ ਪੱਧਰ ਜ਼ਿਆਦਾ ਹੈ। ਪਾਣੀ ਦੀ ਮਾਤਰਾ ਤੇ ਗਤੀ ਜ਼ਿਆਦਾ ਹੋਣ ਕਰਕੇ ਇਸ ਵਾਰ ਪੰਜਾਹ ਘੰਟੇ 'ਚ ਹੀ ਦਿੱਲੀ ਰਾਜਘਾਟ ਤੱਕ ਪਾਣੀ ਪਹੁੰਚਣ ਦੇ ਆਸਾਰ ਨੇ। ਦਿੱਲੀ ਦੇ ਬਾਹਰੀ ਖੇਤਰਾਂ ਦੀਆਂ ਕਈ ਕਲੋਨੀਆਂ 'ਚ ਯਮੁਨਾ ਦਾ ਪਾਣੀ ਮਾਰ ਕਰ ਸਕਦਾ ਹੈ। ਤਾਂ ਇਸ ਪਾਸੇ ਵੀ ਜਿਹੜੀ ਸਮੱਸਿਆ ਹੈ ਉਹ ਵੱਧਦੀ ਜਾ ਰਹੀ ਹੈ। ਜੇ ਘੱਗਰ ਦੇ ਵਿੱਚ ਪਾਣੀ ਵੱਧ ਗਿਆ ਜਾਂ ਇਸ ਪਾਸੇ ਪਾਣੀ ਵੱਧ ਗਿਆ ਤਾਂ ਹਲੇ ਜਿਹੜੇ ਇਲਾਕੇ ਕਿਤੇ ਨਾ ਕਿਤੇ ਬਚੇ ਹੋਏ ਨੇ ਉਹਨਾਂ ਇਲਾਕਿਆਂ ਤੇ ਵੀ ਮਾਰ ਵੱਧ ਸਕਦੀ ਹੈ। ਉਧਰ ਹੜ੍ਹਾਂ ਦੀ ਮਾਰ ਝੱਲ ਰਹੇ ਲੋਕਾਂ ਦੇ ਲਈ ਪੰਜਾਬੀ ਸਿੰਗਰ ਤੇ ਫਿਲਮ ਅਦਾਕਾਰਾਂ ਨੇ ਵੀ ਮਦਦ ਦੇ ਹੱਥ ਵਧਾਏ ਨੇ ਤੇ ਲੋਕਾਂ ਨੂੰ ਰਾਹਤ ਸਮੱਗਰੀ ਤੇ ਹੋਰ ਜ਼ਰੂਰਤ ਦਾ ਸਮਾਨ ਪਹੁੰਚਾਇਆ ਜਾ ਰਿਹਾ ਹੈ। ਰੇਸ਼ਮ ਅਨਮੋਲ, ਜਸਬੀਰ ਜੱਸੀ, ਸੁਨੰਦਾ ਸ਼ਰਮਾ, ਜਸ ਬਾਜਵਾ ਤੇ ਇੰਦਰਜੀਤ ਨਿੱਕੂ ਪਾਣੀ 'ਚ ਉਤਰ ਕੇ ਲੋਕਾਂ ਦੀ ਮਦਦ ਕਰ ਰਹੇ ਨੇ। ਸਿੰਗਰ ਖੁਦ ਘਰ ਘਰ ਜਾ ਕੇ ਪੀੜਤਾਂ ਨੂੰ ਜ਼ਰੂਰਤ ਦੀਆਂ ਚੀਜ਼ਾਂ ਮੁਹੱਈਆ ਕਰਵਾ ਰਹੇ ਨੇ। ਸੁਨੰਦਾ ਸ਼ਰਮਾ ਨੇ ਬੇਹਾਲ ਸਥਿਤੀ 'ਚ ਲੋਕਾਂ ਲਈ ਦਵਾਈਆਂ ਪਹੁੰਚਾਉਣ ਦਾ ਕੰਮ ਕੀਤਾ। ਜਸ ਬਾਜਵਾ ਤੇ ਇੰਦਰਜੀਤ ਨਿੱਕੂ ਮਦਦ ਦੇ ਨਾਲ-ਨਾਲ ਪੀੜਤਾਂ ਨੂੰ ਇਸ ਔਖੀ ਘੜੀ ਦਾ ਡਟ ਕੇ ਮੁਕਾਬਲਾ ਕਰਨ ਲਈ ਹੌਸਲਾ ਵਧਾ ਰਹੇ ਨੇ। ਤਾਂ ਜਸਬੀਰ ਜੱਸੀ ਨੇ ਬਾਲੀਵੁੱਡ ਦੀ ਇਸ ਇਕਜੁੱਟਤਾ ਲਈ ਸਾਰਿਆਂ ਦਾ ਧੰਨਵਾਦ ਕੀਤਾ।
ਤਾਂ ਗੁੱਸਾ ਕਰੀਏ ਕਿ ਜੇ ਉਹ ਲੋਕ ਸਾਂਭਣ ਜੋਗੇ ਹੋਣ। ਸਾਡੇ ਪੰਜਾਬੀ ਨੇ ਜਿਹੜੇ ਸਾਰੀ ਦੁਨੀਆ ਦੇ ਵਿੱਚ ਕਿਤੇ ਵੀ ਪਹੁੰਚ ਜਾਂਦੇ, ਕੋਈ ਜੰਗ ਹੋਏ, ਕੋਈ ਹੜ੍ਹ ਹੋਏ, ਕੋਈ ਤੂਫਾਨ ਹੋਵੇ।
ਉਧਰ ਕਪਿਲ ਸ਼ਰਮਾ, ਗਿੱਪੀ ਗਰੇਵਾਲ, ਦਿਲਜੀਤ ਦੋਸਾਂਝ, ਕਰਨ ਔਜਲਾ, ਰਣਜੀਤ ਬਾਵਾ, ਸਤਿੰਦਰ ਸਰਤਾਜ ਭਾਵੇਂ ਗਰਾਊਂਡ ਤੇ ਨਹੀਂ ਉਤਰੇ, ਪਰ ਉਹਨਾਂ ਦੀਆਂ ਟੀਮਾਂ ਲਗਾਤਾਰ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਮਦਦ ਪਹੁੰਚਾ ਰਹੀਆਂ ਨੇ। ਦਿਲਜੀਤ ਦੋਸਾਂਝ ਦੀ ਟੀਮ ਨੇ ਅੰਮ੍ਰਿਤਸਰ ਤੇ ਗੁਰਦਾਸਪੁਰ ਦੇ ਦਸ ਪਿੰਡਾਂ ਨੂੰ ਗੋਦ ਲੈ ਲਿਆ। ਅਦਾਕਾਰ ਸੋਨੂ ਸੂਦ ਨੇ ਲੋਕਾਂ ਨੂੰ ਵੱਧ ਚੜ੍ਹ ਕੇ ਪੰਜਾਬ ਦੇ ਭਲੇ ਲਈ ਯੋਗਦਾਨ ਪਾਉਣ ਦੀ ਅਪੀਲ ਕੀਤੀ ਹੈ।
ਪੰਜਾਬ ਦੇ ਵਿੱਚ ਬਹੁਤ ਸਾਰੇ ਹੜ੍ਹ ਆਏ ਨੇ ਔਰ ਬਹੁਤ ਸਾਰੀਆਂ ਜਾਨਾਂ ਗਈਆਂ ਨੇ, ਪਸ਼ੂ ਜਿਹੜੇ ਨੇ ਰੁਲ ਗਏ ਨੇ।
ਫਿਰੋਜ਼ਪੁਰ, ਫਾਜ਼ਿਲਕਾ, ਤਰਨਤਾਰਨ, ਇੱਧਰ ਸਾਈਡ ਤੇ ਬਹੁਤ ਜ਼ਿਆਦਾ ਜਿਹੜੇ ਇਲਾਕੇ ਨੇ ਅਫੈਕਟਡ ਨੇ। ਸਾਨੂੰ ਸਾਰਿਆਂ ਨੂੰ ਮਿਲ ਕੇ ਵਾਪਸ ਪੰਜਾਬ ਨੂੰ ਖੜਾ ਕਰਨਾ ਹੈ।
ਇਸ ਵੇਲੇ ਸੂਬੇ ਦੇ ਬਾਰਾਂ ਜ਼ਿਲ੍ਹੇ ਹੜ੍ਹਾਂ ਦੀ ਮਾਰ ਹੇਠ ਨੇ ਤੇ ਅਜਿਹੇ ਸਮੇਂ 'ਚ ਜਦੋਂ ਲੋਕਾਂ ਦੇ ਸਿਤਾਰੇ ਗਰਾਊਂਡ ਤੇ ਆ ਕੇ ਆਪਣਿਆਂ ਲਈ ਢਾਲ ਬਣ ਜਾਣ, ਫਿਰ ਫਰਕ ਤਾਂ ਪੈਂਦਾ ਹੈ। ਤੇ ਬਾਲੀਵੁੱਡ ਗਾਇਕ ਸੁਖਵਿੰਦਰ ਸਿੰਘ ਵੀ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਅੱਗੇ ਆਏ ਨੇ। ਉਹਨਾਂ ਸਾਰੇ ਲੋਕਾਂ ਨੂੰ ਇਸ ਔਖੇ ਸਮੇਂ ਦੇ ਵਿੱਚ, ਇਸ ਔਖੀ ਘੜੀ ਦੇ ਵਿੱਚ ਪੰਜਾਬ ਦੇ ਨਾਲ ਖੜਨ ਦੀ ਅਪੀਲ ਕੀਤੀ ਹੈ ਤੇ ਆਪਣੀ ਸਮਰੱਥਾ ਦੇ ਅਨੁਸਾਰ ਹਰ ਵਿਅਕਤੀ ਨੂੰ ਕਿਹਾ ਹੈ ਕਿ ਕੋਈ ਵੀ ਜਿੱਦਾਂ ਵੀ ਯੋਗਦਾਨ ਪਾ ਸਕਦਾ ਹੈ, ਉਨੀ ਮਦਦ ਕਰੇ।
ਗੁੱਸਾ ਵੀ ਕਈ ਚੀਜ਼ਾਂ ਕਰਕੇ ਆਉਂਦਾ, ਗੁੱਸਾ ਵੀ ਕਈ ਚੀਜ਼ਾਂ ਕਰਕੇ ਆਉਂਦਾ ਵਾ ਕਿ ਅਜਿਹੇ ਕਿਹੜੇ ਕਾਰਨ ਨੇ। ਬਾਰਿਸ਼ ਤੇ ਫਲੱਡ, ਇਹ ਬਾਰਿਸ਼ ਕਰਕੇ ਹੁੰਦਾ ਵਾ, ਕਿੱਥੋਂ ਪਾਣੀ ਆਉਂਦਾ, ਕਿਹੜੇ ਪਾਸਿਓਂ ਆਉਂਦਾ ਵਾ, ਕੀ ਇੰਤਜ਼ਾਮ ਹੋਣੇ ਚਾਹੀਦੇ ਸੀ, ਕੀ ਇੰਤਜ਼ਾਮ ਨਹੀਂ ਹੋ ਪਾ ਰਹੇ, ਕੀ ਹੋ ਰਹੇ ਨੇ। ਮੈਂ ਇਹ ਵੀ ਨਹੀਂ ਕਹਿੰਦਾ ਕਿ ਕੋਸ਼ਿਸ਼ ਨਹੀਂ ਹੋ ਰਹੀ, ਪਰ ਐਡੇ ਵੱਡੇ ਨੁਕਸਾਨ ਲਈ ਓਡਾ ਹੀ ਵੱਡਾ ਇੰਤਜ਼ਾਮ ਹੋਣਾ ਜ਼ਰੂਰੀ ਸੀ ਤੇ ਹੈ ਵੀ ਹੈ, ਔਰ that has to be very practical. ਇਹ ਮੈਂ ਕਦੀ ਅੱਜ ਤੱਕ ਨਹੀਂ ਸੁਣਿਆ ਕਿ ਸਿਰੋਂ ਪੱਗਾਂ ਲਾਹ ਕੇ ਪਾਣੀ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹੜੀ ਸਾਡੀ ਅਜ਼ਮਤ ਹੈ। ਇਹ ਵੀ ਨਹੀਂ ਪਤਾ ਲੱਗਦਾ ਕਿ ਦੋਸ਼ ਕਿੱਥੇ ਮੜੀਏ।
ਤੇ ਅੰਮ੍ਰਿਤਸਰ ਦੀ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਵੀ ਪਾਣੀ ਦੇ ਵਿੱਚ ਉਤਰ ਕੇ ਲੋਕਾਂ ਦੇ ਘਰਾਂ ਤੱਕ ਪਹੁੰਚ ਕਰ ਰਹੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਨੇ, ਉਹਨਾਂ ਦੀਆਂ ਸਮੱਸਿਆਵਾਂ ਜਾਣ ਰਹੇ ਨੇ ਤੇ ਹਰ ਇੱਕ ਤੱਕ ਮਦਦ ਪਹੁੰਚਾਉਣ ਦੀ ਕੋਸ਼ਿਸ਼ ਜਾਰੀ ਹੈ। ਤੇ ਸਾਕਸ਼ੀ ਸਾਹਨੀ ਮਹਿਲਾਵਾਂ ਨੂੰ ਗਲੇ ਲਗਾ ਕੇ ਉਹਨਾਂ ਨੂੰ ਦਿਲਾਸਾ ਦੇ ਰਹੇ ਨੇ। ਅਜਨਾਲਾ ਦੇ ਇੱਕ ਬਜ਼ੁਰਗ ਨਾਲ ਜਦੋਂ ਸਾਕਸ਼ੀ ਸਾਹਨੀ ਮਿਲੇ ਤਾਂ ਉਹਨਾਂ ਨੇ ਕਿਹਾ ਕਿ ਸਾਡੀ ਡੀਸੀ ਸਾਡੇ ਬੱਚਿਆਂ ਦੀ ਤਰ੍ਹਾਂ ਸਾਡੀ ਸੇਵਾ ਕਰ ਰਹੀ ਹੈ, ਪੰਜਾਬ 'ਚ ਐਸੇ ਡੀਸੀ ਹੋਣੇ ਚਾਹੀਦੇ ਹੈ।
ਇਹੋ ਜਿਹੇ ਇਹੋ ਜਿਹੇ ਡੀਸੀ ਚਾਹੀਦੇ ਨੇ ਪੰਜਾਬ ਦੇ ਵਿੱਚ। ਇਹ ਇਹ ਬੱਚਾ ਏਡੇ ਏਡੇ ਲਾਇਕ ਬੱਚੇ ਨੇ, ਸਾਰੇ ਦਰਿਆ ਦੇ ਉੱਤੇ ਫੇਰੇ ਨੇ, ਪਹਿਲੇ ਬੰਦੇ ਨੇ। ਅਸੀਂ ਅਸੀਂ
ਅਜਨਾਲਾ ਦੇ ਘਰ 'ਚ ਪਹੁੰਚੀ ਡੀਸੀ ਨੂੰ ਬਜ਼ੁਰਗ ਨੇ ਕਿਹਾ ਕਿ ਬੇਟੀ, ਸਾਡੇ ਮਨ 'ਚ ਤੁਹਾਡਾ ਬਹੁਤ ਸਨਮਾਨ ਹੈ, ਸਾਡੇ ਬੱਚੇ ਬਾਹਰ ਨੇ, ਅਸੀਂ ਉਹਨਾਂ ਨੂੰ ਤੁਹਾਡਾ ਉਦਾਹਰਨ ਦਿੰਨੇ ਹਾਂ।
ਸਾਡੇ ਬੱਚੇ ਨੇ ਬਾਹਰ, ਅਸੀਂ ਉਹਨਾਂ ਨੂੰ ਕਹਿੰਦੇ ਵੀ ਵੇਖੋ ਉਹ ਵੀ ਲੇਡੀ ਹੈ ਤੇ ਦਰਿਆਵਾਂ ਦੇ ਫਿਰਦੇ, ਕੋਈ ਡਰਨ ਦੇ ਬੱਚੇ ਸਾਡੇ।
ਤੇ ਲਗਾਤਾਰ ਹੋ ਰਹੀ ਬਾਰਿਸ਼ ਨਾਲ ਲੁਧਿਆਣਾ ਤੇ ਜਲੰਧਰ ਦੇ ਵਿੱਚ ਵੀ ਹਾਲਾਤ ਵਿਗੜੇ ਨੇ। ਤੇ ਸਤਲੁਜ 'ਚ ਪਾਣੀ ਦਾ ਲੈਵਲ ਵਧਣ ਨਾਲ ਲੁਧਿਆਣਾ ਦਾ ਬੁੱਢਾ ਨਾਲਾ ਓਵਰਫਲੋ ਹੋ ਗਿਆ। ਨਾਲੇ ਦਾ ਪਾਣੀ ਹਰਗੋਬਿੰਦ ਨਗਰ ਇਲਾਕੇ 'ਚ ਭਰ ਗਿਆ ਤੇ ਗਲੀਆਂ ਜਲ ਥਲ ਹੋ ਗਈਆਂ। ਕਈ ਇਲਾਕਿਆਂ 'ਚ ਗੋਡੇ-ਗੋਡੇ ਪਾਣੀ ਜਮ੍ਹਾਂ ਹੋ ਗਿਆ।
ਭਾਈ, ਮੀਂਹ ਨਾ, ਬਾਰਿਸ਼ इतनी ज़्यादा हैगी तो बुढ़ा नाला ही की करेगा? कुछ कर ही नहीं सकता इस इस पोजीशन में। तो बरसात ही बरसात बहुत ज़्यादा है, बरसात बहुत ज़्यादा करके ये पानी इतना, अपनी गली च कभी पानी नहीं आया इतना, लेकिन इस बारी अपनी गली में भी पानी चला गया अंदर।
ਉਧਰ ਜਲੰਧਰ 'ਚ ਪਏ ਮੋਹਲੇਧਾਰ ਮੀਂਹ ਨੇ ਲੋਕਾਂ ਦੀ ਪਰੇਸ਼ਾਨੀ ਵਧਾ ਦਿੱਤੀ। ਦਮੋਰੀਆ ਪੁਲ ਤੇ ਖੜੇ ਪਾਣੀ 'ਚ ਪ੍ਰਾਈਵੇਟ ਬੱਸ ਫਸ ਗਈ, ਅੱਧੀ ਬੱਸ ਪਾਣੀ ਦੀ ਚਪੇਟ 'ਚ ਆ ਗਈ। ਜਲੰਧਰ ਦੇ ਡੀਸੀ ਖੁਦ ਵੱਖ-ਵੱਖ ਇਲਾਕਿਆਂ 'ਚ ਜਾ ਕੇ ਹਾਲਾਤਾਂ ਦਾ ਜਾਇਜ਼ਾ ਲੈਂਦੇ ਨਜ਼ਰ ਆਏ। ਉਹਨਾਂ ਲੋਕਾਂ ਨੂੰ ਸੋਸ਼ਲ ਮੀਡੀਆ ਤੇ ਫੈਲਾਈਆਂ ਜਾ ਰਹੀਆਂ ਅਫਵਾਹਾਂ ਤੋਂ ਸੁਚੇਤ ਰਹਿਣ ਲਈ ਆਗਾਹ ਕੀਤਾ।
ਸੜਕਾਂ ਤੋਂ ਕਾਫੀ ਹੱਦ ਤੱਕ ਪਾਣੀ ਉਤਰ ਗਿਆ, ਲੋ ਲਾਈਂਗ ਏਰੀਆ 'ਚ ਹੈ। ਉਹ ਵੀ ਜੇ ਬਾਰਿਸ਼ ਵਰਖਾ ਰੁਕੀ ਰਹੀ ਤਾਂ ਇੱਕ ਦੋ ਘੰਟਿਆਂ 'ਚ ਉਹ ਪਾਣੀ ਵੀ ਜਿਹੜਾ ਲੱਥ ਜਾਣਾ। ਪਰ ਕਿਉਂਕਿ ਮੌਸਮ ਵਿਭਾਗ ਨੇ ਦੋ ਦੋ ਘੰਟੇ ਹਜੇ ਹੋਰ, ਦੋ ਦਿਨ ਹੋਰ ਕਿਹਾ ਕਿ ਮੀਂਹ ਪੈ ਸਕਦਾ, ਤਾਂ ਲੋਕਾਂ ਨੂੰ ਸੁਚੇਤ ਰਹਿਣ ਦੀ ਲੋੜ ਹੈ।
ਪਾਣੀ ਦੇ ਵਧਦੇ ਪੱਧਰ ਨੂੰ ਲੈ ਕੇ ਭਾਵੇਂ ਪ੍ਰਸ਼ਾਸਨ ਪੱਬਾਂ ਭਾਰ ਹੈ, ਪਰ ਇਹਨਾਂ ਹਾਲਾਤਾਂ ਨੇ ਲੋਕਾਂ ਦੀਆਂ ਪਰੇਸ਼ਾਨੀਆਂ ਬੇਹੱਦ ਵਧਾ ਦਿੱਤੀਆਂ ਨੇ। ਤੇ ਹੜ੍ਹ ਪੀੜਤਾਂ ਦੇ ਲਈ ਦੇਵਦੂਤ ਬਣ ਕੇ ਉਤਰੀ ਭਾਰਤੀ ਫੌਜ ਦਾ ਬਿਆਨ ਵੀ ਸਾਹਮਣੇ ਆਇਆ ਤੇ ਭਰੋਸਾ ਦਿੱਤਾ ਕਿ ਇੰਡੀਅਨ ਆਰਮੀ ਹਰ ਤਰ੍ਹਾਂ ਦੇ ਹਾਲਾਤਾਂ ਨਾਲ ਨਜਿੱਠਣ ਲਈ ਪੂਰੀ ਤਰ੍ਹਾਂ ਤਿਆਰ ਹੈ। ਫੌਜ ਮੁਤਾਬਕ ਸੂਬੇ ਦੇ ਵੱਡੇ ਵੱਡੇ ਡੈਮਾਂ ਤੇ ਚੌਵੀ ਘੰਟੇ ਉਹਨਾਂ ਦੀਆਂ ਨਜ਼ਰਾਂ ਨੇ। ਭਾਖੜਾ ਤੇ ਸੈਨਾ ਦੀ ਇੱਕ ਪੂਰੀ ਟੁਕੜੀ ਮੌਜੂਦ ਹੈ।
महत्वपूर्ण हेडवर्क्स जैसे भाखड़ा नंगल और रंजीत सागर एवं अनदर बाकी क्रिटिकल पॉइंट्स में पानी के स्तर को मद्देनजर रखने के लिए प्रत्येक हेडक्वार्टर में एक फ्लड कंट्रोल एवं वाटर लेवल मॉनिटरिंग सेल स्थापित किया गया है, जो कि चौबीसों घंटे कार्यरत है।
ਫੌਜ ਦਾ ਕਹਿਣਾ ਹੈ ਕਿ ਰੈਸਕਿਊ ਆਪਰੇਸ਼ਨ ਤਹਿਤ ਹੁਣ ਤੱਕ ਪਾਣੀ 'ਚ ਫਸੇ ਚਾਰ ਹਜ਼ਾਰ ਲੋਕਾਂ ਨੂੰ ਬਚਾਇਆ ਗਿਆ ਹੈ ਤੇ ਦਸ ਟਨ ਰਾਹਤ ਸਮੱਗਰੀ ਵੀ ਵੰਡੀ ਗਈ ਹੈ।
अब तक पाँच हज़ार से ज्यादा नागरिकों को एवं तीन सौ से अधिक अर्धसैनिक बलों के जवानों को सुरक्षित अपने स्थानों तक पहुंचा चुके हैं। लगभग इक्कीस टन राहत सामग्री, जिसमें खाद्य पैकेट, दवाइयां और आवश्यक वस्तुएं शामिल शामिल हैं, सड़क और हवाई मार्ग से बाढ़ प्रभावित क्षेत्रों तक पहुंचाई गई हैं।
ਇਸ ਦੇ ਨਾਲ ਹੀ ਫੌਜ ਨੇ ਕਿਹਾ ਕਿ ਰੈਸਕਿਊ ਆਪਰੇਸ਼ਨ 'ਚ ਏਅਰ ਫੋਰਸ ਦੀ ਪੂਰੀ ਮਦਦ ਮਿਲ ਰਹੀ ਹੈ। ਕਿਸੇ ਵੀ ਤਰ੍ਹਾਂ ਦੇ ਹਾਲਾਤਾਂ ਤੋਂ ਡਰਨ ਦੀ ਲੋੜ ਨਹੀਂ, ਦੇਸ਼ ਦੇ ਜਵਾਨ ਤੁਹਾਡੇ ਨਾਲ ਨੇ। ਤੇ ਮੀਂਹ ਦੇ ਰੈੱਡ ਅਲਰਟ ਨੂੰ ਦੇਖਦਿਆਂ ਸਰਕਾਰ ਨੇ ਸੂਬੇ ਦੇ ਸਾਰੇ ਕਾਲਜ ਤੇ ਯੂਨੀਵਰਸਿਟੀਆਂ ਵੀ ਬੰਦ ਰੱਖਣ ਦੇ ਸਖਤ ਆਦੇਸ਼ ਜਾਰੀ ਕੀਤੇ ਨੇ। ਤੇ ਇਹ ਐਲਾਨ ਖੁਦ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਕੀਤਾ। ਐਕਸ ਤੇ ਪੋਸਟ ਕਰਦਿਆਂ ਲਿਖਿਆ ਕਿ ਪੰਜਾਬ ਭਰ 'ਚ ਬੀਤੀ ਰਾਤ ਤੋਂ ਲਗਾਤਾਰ ਹੋ ਰਹੀ ਭਾਰੀ ਬਾਰਿਸ਼ ਦੇ ਕਾਰਨ ਸਾਰੇ ਕਾਲਜ, ਯੂਨੀਵਰਸਿਟੀਆਂ ਤੇ ਪੋਲੀਟੈਕਨਿਕ ਸੰਸਥਾਵਾਂ ਵੀ ਤੁਰੰਤ ਪ੍ਰਭਾਵ ਨਾਲ ਤਿੰਨ ਸਤੰਬਰ ਦੋ ਹਜ਼ਾਰ ਪੱਚੀ ਤੱਕ ਬੰਦ ਰਹਿਣਗੀਆਂ। ਇਸ ਦੇ ਨਾਲ ਹੀ ਸਰਕਾਰ ਨੇ ਆਪਣੇ ਆਦੇਸ਼ਾਂ 'ਚ ਲਿਖਿਆ ਕਿ ਜੋ ਵੀ ਸਟੂਡੈਂਟ ਹੋਸਟਲਾਂ 'ਚ ਰਹਿੰਦੇ ਨੇ, ਉਹਨਾਂ ਦੀ ਸੁਰੱਖਿਆ ਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਏਗੀ। ਕਾਬਲੇ ਗੌਰ ਹੈ ਕਿ ਪਹਿਲਾਂ ਤੋਂ ਹੀ ਸੂਬੇ ਦੇ ਸਾਰੇ ਸਕੂਲਾਂ 'ਚ ਤਿੰਨ ਸਤੰਬਰ ਤੱਕ ਛੁੱਟੀਆਂ ਦਾ ਐਲਾਨ ਕੀਤਾ ਹੋਇਆ ਹੈ। ਇਸ ਤੋਂ ਪਹਿਲਾਂ ਵੀ ਤਿੰਨ ਦਿਨਾਂ ਲਈ ਸਕੂਲ ਬੰਦ ਕੀਤੇ ਗਏ ਸੀ। ਹਾਲਾਂਕਿ ਮੌਸਮ ਵਿਭਾਗ ਨੇ ਬਾਰਿਸ਼ ਦਾ ਦੋ ਦਿਨਾਂ ਦਾ ਰੈੱਡ ਅਲਰਟ ਜਾਰੀ ਕੀਤਾ ਹੈ। ਤੇ ਫਰਕ ਤਾਂ ਪੈਂਦਾ ਹੈ, ਚ ਫਿਲਹਾਲ ਇੰਨਾ ਹੀ, ਇੱਕ ਛੋਟੇ ਜਿਹੇ ਕਮਰਸ਼ੀਅਲ ਬ੍ਰੇਕ ਦਾ ਵੇਲਾ ਹੈ।